ਹਾਂਜੀ ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm ਭਗਤਾ 'ਚ। ਅੱਜ ਦੀ ਵੀਡੀਓ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈਂਦੀ ਹੈ। ਜਿਹੜੇ ਵੀਰ ਭਰਾ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ 6280789197। ਤੇ ਸਾਰੇ ਭਰਾ ਵੱਧ ਤੋਂ ਵੱਧ ਸਪੋਰਟ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਨਗ ਵਿਖਾਉਣਾ ਵੈੜ ਸੂਈ ਸਵਾਈ, ਸਸਤੇ ਮੁੱਲ ਦੀ ਤੇ ਚੰਗੇ ਦੁੱਧ ਵਾਲੀ ਆ। ਇਹਦੀ ਜਿਹੜੀ ਡਿਟੇਲ ਆ ਪ੍ਰੋਪਰ ਮੈਂ ਸ਼ੇਅਰ ਕਰੂੰਗਾ। ਸੂਈ ਨੂੰ ਲਗਭਗ ਸਮਾਂ 2 ਤੋਂ 2.5 ਮਹੀਨੇ ਹੋ ਗਿਆ ਤੇ ਬੱਚਾ ਇਹਦਾ ਹੈ ਨਹੀਂਗਾ। ਦੁੱਧ ਇਹਦੇ ਥੱਲੇ ਹੈਗਾ 11, 11, 11.5 ਕਿਲੋ ਦੇ ਆਸੇ-ਪਾਸੇ, 11 ਕਿਲੋ ਮੰਨ ਕੇ ਕੋਈ ਵੀ ਵੀਰ ਭਰਾ ਆਪਣੇ ਨਾਲ ਸੌਦਾ ਕਰੇ। ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ, ਸੀਲ ਠੰਡੀ ਹੈ, ਇੱਕ ਨੰਬਰ ਚਵਾਈ ਆ ਬਿਲਕੁਲ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਤੇ ਜਾਤ ਨਸਲ ਬਹੁਤ ਆ ਵੈੜ ਦੀ, ਫੇਸ ਕੁਆਲਿਟੀ ਕਰੋ ਚੈੱਕ। ਤੇ ਰੰਗ ਪ੍ਰਿੰਟ ਬਹੁਤ ਸੋਹਣਾ, ਹੱਕੀ ਬਾਈ, ਰੰਗ ਪ੍ਰਿੰਟ ਬਹੁਤ ਸੋਹਣਾ ਤੇ ਥਣ ਲੇਵੇ ਦੀ ਪੂਰੀ ਸਾਫ਼ ਆ ਵੈੜ। ਦੇਖੋ ਲੇਵੇ ਤੇ ਨਾੜਾਂ ਨੂੜਾਂ ਕਰੋ ਚੈੱਕ, ਕੱਲਾ ਕੱਲਾ ਥਣ ਆ ਸੋਹਣਾ ਹੱਥ ਦੀ ਚਵਾਈ ਵਾਲਾ। ਦੇਖੋ ਜੀ, ਤੇ ਸੂਈ ਨੂੰ ਇਹਨੂੰ 2-2.5 ਮਹੀਨੇ ਦੇ ਆਸੇ-ਪਾਸੇ ਹੋ ਗਿਆ ਤੇ ਪਰ ਲਈ ਆਪਾਂ ਬੰਦੇ ਮੂੰਹ ਮੱਥੇ ਵਾਲਿਆਂ ਤੋਂ ਲਿਆਂਦੀ ਆ ਵੈੜ। ਤੇ 4-5 ਦਿਨ ਦੇ ਆਸੇ-ਪਾਸੇ ਸਮਾਂ ਹੋ ਗਿਆ ਆਪਣੇ ਕੋਲ ਆਈ ਨੂੰ। ਤੇ ਦੁੱਧ ਇਹਦੇ ਥੱਲੇ ਹੈਗਾ 11, 11.5 ਕਿਲੋ, 11 ਕਿਲੋ ਮੰਨ ਕੇ ਕੋਈ ਵੀ ਵੀਰ ਭਰਾ ਆਪਣੇ ਨਾਲ ਸੌਦਾ ਕਰੇ। ਤੇ ਬਾਕੀ ਆਪਾਂ ਇਹਨੂੰ ਤੁਹਾਡੇ ਤੋਰ ਕੇ ਵਿਖਾਉਂਦੇ ਹਾਂ, ਤੋਰਾ ਕਰਾਉਂਦੇ ਹਾਂ ਚੈੱਕ। ਬਾਈ ਖੋਲ ਕੇ ਤੋਰਿਓ, ਫੇਸ ਕੁਆਲਿਟੀ ਕਰੋ ਚੈੱਕ। ਦੇਖੋ ਜਾਤ ਨਸਲ ਬਹੁਤ ਚੰਗੇ ਵਜਨ ਵਜੂਦ ਦੀ ਆ, ਸੋਹਣਾ ਕੱਦ ਕਾਠ ਆ ਤੇ ਲੇਵੇ ਦੀ, ਥਣ ਲੇਵੇ ਦੀ ਬਹੁਤ ਸਾਫ਼ ਆ। ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ ਹੱਥ ਦੀ ਚਵਾਈ ਵਾਲਾ। ਕਰੋ ਚੈੱਕ ਤੋਰਾ। ਦੇਖੋ ਜੀ, ਲੇਵੇ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ, ਸੋਹਣਾ ਨਿਖੜਵਾਂ ਥਣ ਆ ਹੱਥ ਦੀ ਚਵਾਈ ਵਾਲਾ। ਥਣ ਲੇਵੇ ਦੀ ਬਹੁਤ ਸਾਫ਼ ਤੇ ਜਾਤ ਨਸਲ ਬਹੁਤ ਹੈ। ਡੱਬੀ ਵੈੜ ਪ੍ਰਿੰਟ ਵਾਲੀ, ਸੋਹਣੇ ਰੰਗ ਰੂਪ ਦੀ। ਦੇਖੋ ਜੀ, ਬੱਚਾ ਹੈ ਨਹੀਂਗਾ ਤੇ 2-2.5 ਮਹੀਨੇ ਦੇ ਪਾਸੇ ਆਸੇ ਹੋ ਗਿਆ ਸਮਾਂ ਇਹਨੂੰ ਸੂਈ ਨੂੰ। ਦੇਖੋ ਜੀ, ਲੇਵੇ ਤੇ ਨਾੜਾਂ ਨੂੜਾਂ ਕਰੋ ਚੈੱਕ, ਸੀਲ ਠੰਡੀ ਹੈ, ਨਿਆਣਾ ਪਾਓ ਚਾਹੇ ਨਾ ਪਾਓ। ਤੇ ਦੁੱਧ ਵਧਣ ਦੀ ਵੀ ਇਹਦੀ ਪੂਰੀ ਸੰਭਾਵਨਾ, ਚੰਗੀ ਇਹਦੀ ਸੇਵਾ ਹੋ ਜੇ ਤੇ ਦੁੱਧ ਇਹ 13-14 ਕਿਲੋ ਆਰਾਮ ਨਾਲ ਕਰਿਆ ਉਹਨਾਂ ਨੇ। ਥੋੜੀ ਜਿਹੀ ਘੱਟ ਸੰਭਾਲ ਵਾਲੇ ਘਰੋਂ ਆਈ ਸੀ ਬਾਈ, ਥੋੜਾ ਜਿਹਾ ਘੱਟ ਗੌਰ ਕਰੀ ਉਹਨਾਂ ਨੇ। ਤੇ ਕਰੋ ਚੈੱਕ, ਲੇਵੇ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ। ਤੇ ਹੱਥ ਤੋਂ ਮਾਰ ਕੇ ਦਿਖਾ ਦੇ ਬਾਈ, ਹੱਥ ਤੋਂ ਮਾਰ ਦੇ, ਲੇਵੇ ਤੇ ਮਾਰ ਦੇ ਹੱਥ ਤੋਂ। ਸੀਲ ਠੰਡੀ ਦੇਖੋ, ਕੋਈ ਲੱਤ ਛੱਡ ਨਹੀਂ ਕਰਦੀ, ਪੂਛ ਚੱਕ ਲੈਂਦੀ ਆ ਉਹਦੀ, ਮੱਝਾਂ ਵਰਗੀ। ਹੋ ਜਾ ਬਾਈ ਪਾਸੇ। ਸੋਹਣਾ ਥਣ ਲੇਵਾ। ਤੇ ਜਿਹੜੇ ਵੀ ਵੀਰ ਭਰਾ ਦੇ ਪਸੰਦ ਹੋਵੇ, ਆਪਣੇ ਨਾਲ ਦਿੱਤੇ ਹੋਏ ਨੰਬਰ ਤੇ ਕਰ ਲਿਓ ਸੰਪਰਕ। ਮੋਬਾਈਲ ਨੰਬਰ ਹੈਗਾ 6280779197। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ। ਦੇਖੋ, ਫੇਸ ਕੁਆਲਿਟੀ ਕਰੋ ਚੈੱਕ। ਤੇ ਜੇ ਆਪਾਂ ਇਹਦੀ ਮੁੱਲ ਦੀ ਗੱਲ ਕਰੀਏ, ਮੁੱਲ ਇਹਦਾ ਡਿਮਾਂਡ ਆ ਜਿਹੜੀ ਇਹਦੀ, ਉਹ ਹੈ ਮੁੱਲ ਹੈਗਾ 35,000 ਰੁਪਈਆ। 35,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ, ਘਰੇ ਆਏਗਾ ਇਹਦਾ। ਤੇ 13-14 ਕਿਲੋ ਦੁੱਧ ਇਹਨੇ ਪਾਈ ਜਾਣਾ ਵਧੀਆ, ਮੌਸਮ ਸੋਹਣਾ ਤੇ ਚੰਗੀ ਗੌਰ ਸੇਵਾ ਸੰਭਾਲ ਹੋ ਜੇ। ਇਸ ਵਕਤ ਇਹਦੇ ਹਾਜ਼ਰ ਕੰਡੇ ਵਾਲਾ 11 ਕਿਲੋ ਦੁੱਧ ਹਾਜ਼ਰ ਆ। ਕੋਈ ਵੀ ਦੋ ਟਾਈਮ ਤਿੰਨ ਟਾਈਮ ਆਪਦੀ ਚੁਆਈ ਕਰਕੇ ਤਸੱਲੀ ਕਰਕੇ ਖਰੀਦ ਸਕਦਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।